ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਟਰਾਲੀ ਉਤਾਰੀ ਜਾਂਦੇ ਸੀ, ਉਹਨੇ ਆ ਕੇ ਲਪੇੜੇ ਮਾਰੇ ਆ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ।
ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਆ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਆ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਮੰਡੀ 'ਚ ਤੇਰਾਂ ਤੇਰਾਂ ਮੋਸਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਸਰ ਕਣਕ ਭਰਾਈ ਹੈ ਜੀ। ਨਾ ਲਿਖੀ ਗਈ ਹੈ ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ।
ਗਿਰਦਾਰ ਮੰਡੀ ਤੇ ਮਜ਼ਦੂਰੀ ਕੋ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣੇ ਟਰਾਲੀ ਉਤਾਰੀ ਜਾਂਦੇ ਸੀ, ਉਹਨੇ ਆ ਕੇ ਲਪੇੜੇ ਮਾਰੇ ਆ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ ਬਹਿਨ ਕੀ ਸਾਰੇ ਜਗ੍ਹਾ ਔਰ ਜਾ
ਕੀ ਘਟਨਾ ਕਿਉਂ ਕੱਢੀਆਂ, ਕਿਉਂ ਕਿਉਂ ਮਾਰਿਆ ਕਿਉਂ?
और दाने में ट्राली उतारी जाने ਸੀ ना, इसलिए बुक ਤੇ दाने इकट्ठे उनके थोड़े जे ऐसी कोई तिरपाल खाली ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ? ਕੀ ਕਿਉਂ ਮਾਰਿਆ ਕਿਉਂ ਆ?
हाँ है।
ਕਿਉਂ ਮਾਰਿਆ ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ ਸੀਗਾ?
हाँ, उन्हीं की तिरपाल ਸੀ ना, खाली जगह में ਪਈ ਸੀ, वो हटाई तिरपाल, उसी में लपेड़े मार करे और सोटी मारी है।
ਅਹ ਕੌਣ ਸੀ ਜ਼ਿਮੀਂਦਾਰ?
और पम्मा का पम्मा ਸੀ, पम्मे का पापा ਸੀ।
ਕਿੱਥੋਂ ਦਾ ਰਹਿਣਾ ਪਤਾ ਕੋਈ?
ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
MUKTSAR ਜਲਾਲਾਬਾਦ ਰੋਡ ਤੇ।
ਅੱਛਾ, ਜਲਾਲਾਬਾਦ ਰੋਡ ਦਾ। ਤੇ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸੀ, बस यही बात हुई है बस।
ਮੇਰਾ ਨਾਮ ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਹੈ ਜੀ।
ਹਾਂ, ਕੀ ਕ- ਕ- ਘਟਨਾ ਜਿਹੜੀ ਅੱਜ ਆ ਧਰਨਾ ਲਾਇਆ?
ਅਸੀਂ ਇਸ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਗ- ਲੰਬੂ ਤੇ ਥੱਪੜ ਮਾਰਿਆ ਜ਼ਿਮੀਂਦਾਰ ਨੇ। ਅਸੀਂ ਉਹਨਾਂ ਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆ, ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜੀ ਪਾਵਾਂ ਗਰੀਬ ਬੰਦਿਆਂ ਦੇ।
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਨਹੀਂ, ਕੀ ਗੱਲ ਕੀ ਹੋਈ ਸੀ? ਕਿਉਂ ਲੜ- ਕੁੱਟਿਆ ਕਿਉਂ ਸੀਗਾ?
ਹਾਂਜੀ,
ਕੀ ਗੱਲ ਬਾਤ ਕੀ ਹੋਈ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲਵਾਣੀ ਸੀ ਤੇ ਉਹਨੇ ਜਾ ਕੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ।
मैं हूँ, मेरा मेरा लड़का है।
ਅਹ ਇੱਕ ਲੜਕਾ ਜੀ ਇਹਨਾਂ ਦਾ।
ਅੱਛਾ, ਹੁਣ ਛੁਡਾ ਲਿਆਂਦਾ।
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਕਹਿੰਦੇ, ਕੀ ਕਹਿੰਦੇ ਕੀ
ਅਸੀਂ ਜਦੋਂ ਤੱਕ ਪਰਚਾ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
और माँ बहन की गाला भी कटी है, गाला भी
ਕੀ ਕਹਿੰਦੀ ਹੁਣ ਗੱਲਬਾਤ ਹੋਈ?
ਇਹ ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
कटी है।
ਅੱਛਾ, ਬੰਦਾ ਕਿੱਥੋਂ ਦਾ? ਇੱਥੋਂ ਦਾ?
ਅਹ ਬੰਦਾ ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਕੋਈ ਕਣਕ ਆਈ ਹੈ?
ਆਹੀ ਕਣਕ ਆਈ ਹੈ। ਉਹ ਵੇਖੋ ਜੀ, ਸੋਲਾਂ ਮੋਚਰ ਇੱਧਰ ਆਓ ਜੀ ਸ- ਸਾਹਮਣੇ। ਮੰਡੀ 'ਚ ਤੇਰਾਂ ਤੇਰਾਂ ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਦੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਅੱਜ ਸੁਬਾਹ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ, ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ ਅਮਲ ਵਿੱਚ ਲਿਆਂਦੀ ਜਾਵੇਗੀ।
ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਟਰਾਲੀ ਉਤਾਰੀ ਜਾਂਦੇ ਸੀ, ਉਹਨੇ ਆ ਕੇ ਲਪੇੜੇ ਮਾਰੇ ਆ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ।
ਜਿਹੜੀ ਵੀ ਧਾਰਾ ਦੀ ਗਲਤੀ ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਮੰਡੀ 'ਚ ਤੇਰਾਂ ਤੇਰਾਂ ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਚਰ ਕਣਕ ਭਰਾਈ ਹੈ ਜੀ। ਨਾ ਲਿਖੀ ਗਈ ਹੈ ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ।
ਗਿਰਦਾਰ ਮੰਡੀ ਤੇ ਮਜ਼ਦੂਰੀ ਕੋ ਧਰਨਾ ਜੋ ਲਾਇਆ ਹੈ ਕਿ ਸਾਥ ਜ਼ਿਮੀਂਦਾਰਾਂ ਨੇ ਸਾਨੂੰ ਬਿਨਾਂ ਮਤਲਬ ਗਰੀਬ ਆਦਮੀ ਨੂੰ ਨਾ ਦਾਣੇ ਟਰਾਲੀ ਉਤਾਰੀ ਜਾਂਦੇ ਸੀ, ਉਹਨੇ ਆ ਕੇ ਲਪੇੜੇ ਮਾਰੇ ਆ ਸਾਡੇ ਔਰ ਸੋਟੀ ਵੀ ਮਾਰੀ ਹੈ ਗਰੀਬ ਆਦਮੀ ਔਰ ਗਾਲਾਂ ਵੀ ਕੱਢੀ ਹੈ ਮਾਂ बहन की सारे जगह और जा
ਕੀ ਘਟਨਾ ਹੋਈ? ਕਿਉਂ ਕੱਢੀਆਂ, ਕਿਉਂ ਕਿਉਂ ਮਾਰਿਆ ਕਿਉਂ?
और दाने में ट्राली उतारी जाने ਸੀ ना, इसलिए बुकर ਤੇ दाने इकट्ठे उनके ਥੋੜੇ ਜੇ ਸੀ, ਕੋਈ ਤਰਪਾਲ ਖਾਲੀ ਪਈ ਸੀ उसके पीछे।
ਨਹੀਂ, ਕੀ ਤਰਪਾਲ ਉਹਨਾਂ ਦੀ ਸੀ? ਕੀ ਕਿਉਂ ਮਾਰਿਆ ਕਿਉਂ ਆ?
हाँ है
ਕਿਉਂ ਮਾਰਿਆ ਕਿਉਂ? ਤਰਪਾਲ ਉਹਨਾਂ ਦੀ ਸੀ ਕਿ ਕੀ ਸੀਗਾ?
हाँ, उन्हीं की तिरपाल सी ना, खाली जगह में ਪਈ ਸੀ, वो हटाई तिरपाल, उसी में लपेड़े मार करे और सोटी मारी है।
ਅਹ ਕੌਣ ਸੀ ਜ਼ਿਮੀਂਦਾਰ?
और पम्मा का पम्मा सी, पम्मे का पापा सी।
ਕਿੱਥੋਂ ਦਾ ਰਹਿਣਾ, ਪਤਾ ਕੋਈ?
ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
MUKTSAR ਜਲਾਲਾਬਾਦ ਰੋਡ ਤੇ।
ਅੱਛਾ, ਜਲਾਲਾਬਾਦ ਰੋਡ ਦਾ। ਤੇ ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਹੋਈ ਸੀ, बस यही बात हुई है बस।
ਮੇਰਾ ਨਾਮ ਸੋਨੂ ਕਾਮਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਹੈ ਜੀ।
ਹਾਂ, ਕੀ ਕਾ- ਕਾ- ਘਟਨਾ ਜਿਹੜੀ ਅੱਜ ਆ ਧਰਨਾ ਲਾਇਆ?
ਅਸੀਂ ਇਸ ਇਸ ਲਈ ਧਰਨਾ ਲਾਇਆ, ਸਾਡੇ ਆਹ ਮਜ਼ਦੂਰ ਦੇ ਗ- ਲੰਬੂ ਤੇ ਥੱਪੜ ਮਾਰਿਆ ਜ਼ਿਮੀਂਦਾਰ ਨੇ। ਅਸੀਂ ਉਹਨਾਂ ਨੂੰ ਕਿਹਾ ਚਲੋ ਜਿਹੜੀ ਵੀ ਧਾਰਾ ਦੀ ਗਲਤੀ ਆਪਾਂ ਸੋਰੀ ਫੀਲ ਕਰਾ ਦਿੰਦੇ ਹਾਂ। ਉਸਨੇ ਫਿਰ ਪੁਲਿਸ ਬੁਲਾਈ ਫੋਨ ਤੇ। ਜਦੋਂ ਅਸੀਂ ਬੁਲਾਉਂਦੇ ਹਾਂ ਪੁਲਿਸ, ਉਦੋਂ ਤਿੰਨ ਤਿੰਨ ਘੰਟੇ ਪੁਲਿਸ ਨਹੀਂ ਆਉਂਦੀ। ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਇੱਕ ਮਿੰਟ 'ਚ ਬੁਲਾ ਲਈ। ਸਾਡੇ ਬੰਦੇ ਚੁਕਾ ਤੇ ਜਾਂ ਨਾਲੇ ਕਹਿੰਦਾ ਵੀ ਇਹਨਾਂ ਗੋਲੀਆਂ ਪਾ ਦਿਓ। ਦੱਸੋ ਸਰ, ਸਰਕਾਰ ਇਹਨਾਂ ਦੀ ਤੇ ਗੋਲੀਆਂ ਥੋੜੀ ਪਾਵਾਂ ਗਰੀਬ ਬੰਦਿਆਂ ਦੇ।
ਬਿਨਾਂ ਦਰਖਾਸਤ ਤੋਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਨਹੀਂ, ਕੀ ਗੱਲ ਕੀ ਹੋਈ ਸੀ? ਕਿਉਂ ਲੜ- ਕੁੱਟਿਆ ਕਿਉਂ ਸੀਗਾ?
ਹਾਂਜੀ,
ਕੀ ਗੱਲ ਬਾਤ ਕੀ ਹੋਈ?
ਜਗ੍ਹਾ ਦਾ ਮਸਲਾ ਸੀ, ਜਗ੍ਹਾ ਟਰਾਲੀ ਦਾ ਲੁਹਾਣੀ ਸੀ ਤੇ ਉਹਨੇ ਜਾ ਕੇ ਜਾ ਕੇ ਸੋਟੀ ਮਾਰਤੀ, ਸੋਟੀ ਤੋਂ ਬਾਅਦ ਥੱਪੜ ਮਾਰਤਾ ਜੀ।
ਹੁਣ ਬੰਦੇ ਕਿਹੜੇ ਚੱਕੇ ਨੇ?
ਸਾਡੇ ਦੋ ਬੰਦੇ ਚੱਕੇ ਸੀ, ਅਸੀਂ ਇਹਨਾਂ ਨੂੰ ਲਿਆਂਦਾ।
मैं हूँ, मेरा मेरा लड़का है।
ਅਹ ਇੱਕ ਲੜਕਾ ਜੀ ਇਹਨਾਂ ਦਾ।
ਅੱਛਾ, ਹੁਣ ਛੁਡਾ ਲਿਆਂਦਾ।
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਕਹਿੰਦੇ, ਕੀ ਕਹਿੰਦੇ ਕੀ ਆ?
ਅਸੀਂ ਜਦੋਂ ਤੱਕ ਪਰਚਾ ਪਰਚਾ ਦਰਜ ਨਹੀਂ ਹੁੰਦਾ ਥੱਪੜ ਮਾਰਨ ਵਾਲੇ ਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
और माँ बहन की गाला भी ਕੱਢੀ ਹੈ, ਗਾਲਾਂ ਵੀ
ਕੀ ਕਹਿੰਦੀ ਹੁਣ ਗੱਲਬਾਤ ਹੋਈ?
ਇਹ ਪੁਲਿਸ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਅਸੀਂ ਪਰਚਾ ਦਰਜ ਕਰਦੇ ਹਾਂ ਤੇ ਜਨ ਪੁਲਿਸ ਤੇ ਵਿਸ਼ਵਾਸ ਹੈ ਵੀ ਉਹ ਪਰਚਾ ਦਰਜ ਕਰ ਰਹੀ ਹੈ।
ਕੱਢੀ।
ਅੱਛਾ, ਬੰਦਾ ਕਿੱਥੋਂ ਦਾ, ਇੱਥੋਂ ਦਾ?
ਅਹ ਬੰਦਾ ਪੰਮਾ ਨੰਬਰਦਾਰ ਹੈ ਜਲਾਲਾਬਾਦ ਰੋਡ ਦਾ।
ਇਹ ਕਣਕ ਆਈ ਹੈ ਇੱਥੇ?
ਆਹੀ ਕਣਕ ਆਈ ਹੈ। ਉਹ ਵੇਖੋ ਜੀ, ਸੋਲਾਂ ਮੋਚਰ ਇੱਧਰ ਆਓ ਜੀ ਸ- ਸਾਹਮਣੇ। ਮੰਡੀ 'ਚ ਤੇਰਾਂ ਤੇਰਾਂ ਮੋਚਰ ਕਣਕ ਨਹੀਂ ਭਰੀ ਸੀ, ਉਹਨਾਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸੋਲਾਂ ਮੋਚਰ ਕਣਕ ਭਰਾਈ ਹੈ ਜੀ। ਉਹ ਸਾਹਮਣੇ ਜੀ ਨਾ ਲਿਖੀ ਗਈ ਹੈ, ਮਾਰਕੀਟ ਕਮੇਟੀ ਦਾ ਰਿਕਾਰਡ ਨਹੀਂ।
ਅੱਜ ਸਵੇਰ ਦਾਣਾ ਮੰਡੀ ਦੇ ਵਿੱਚ ਮਜ਼ਦੂਰ ਦੁ- ਮਜ਼ਦੂਰ ਯੂਨੀਅਨ ਤੇ ਕਿਸਾਨ ਪੰਮਾ ਸਿੰਘ ਦੀ ਆਪਸ ਵਿੱਚ ਦੀ ਕਣਕ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਜਿਸ ਸੰਬੰਧੀ ਮਜ਼ਦੂਰ ਦਿਲਦਾਰ ਸਿੰਘ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਹੈ ਪੰਮਾ ਸਿੰਘ ਦੇ ਖਿਲਾਫ, ਉਹਦੀ ਛਾਣਬੀਣ ਕਰਕੇ ਜੋ ਕਾਰਵਾਈ ਬਣਦੀ ਆ ਅਮਲ ਵਿੱਚ ਲਿਆਂਦੀ ਜਾਵੇਗੀ।